ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਊਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਫਿਰ ਅੱਜ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਸੱਤ ਤਰੀਕ, ਦਿਨ ਵੀਰਵਾਰ, ਤੇ ਅੱਜ ਆਪਾਂ ਆਪਣੇ ਕਬੂਤਰ ਨੂੰ ਵੀਰੇ ਪਿੰਡ ਛੱਡਣਾ। ਆਪਣੇ ਕਬੂਤਰ ਦੇ ਪਿੰਡ ਆ ਗੇੜੇ, ਤੇ ਨੌ ਤਰੀਕ ਨੂੰ ਆਪਾਂ ਇਹਨੂੰ ਸਾਂਭਣਾ ਤੇ ਦਸ ਤਰੀਕ ਨੂੰ ਆਪਾਂ ਛੱਡਣਾ ਬਾਜੀ। ਤੇ ਆਪਾਂ ਪਹਿਲਾਂ ਵੀ ਬਲੌਗ ਪਾਇਆ ਸੀਗਾ ਇੱਕ ਤਰੀਕ ਨੂੰ, ਉਸ ਦਿਨ ਆਪਾਂ ਆਪਣੇ ਪਿੰਡ ਕਬੂਤਰ ਨੂੰ ਆਪਣੇ ਪਿੰਡ ਛੱਡਿਆ ਸੀ, ਪਹਿਲਾ ਪਾਣੀ ਲਾ ਕੇ ਦਸ ਐਮ ਐਲ। ਤੇ ਉਸ ਦਿਨ ਆਪਣੇ ਕਬੂਤਰ ਨੇ ਸਾਰਾ ਦਿਨ ਸਿਰੇ ਮਾਰਿਆ ਸੀ। ਤੇ ਅੱਜ ਆਪਾਂ ਆਪਣੇ ਕਬੂਤਰ ਨੂੰ ਚਾਲੀ ਐਮ ਐਲ ਪਾਣੀ ਦਿੱਤਾ ਲਾ, ਯਾਨੀ ਕਿ ਚੌਥਾ ਪਾਣੀ। ਤੇ ਅੱਜ ਆਪਾਂ ਆਪਣੇ ਪਿੰਡ ਕਬੂਤਰ ਦੇ ਪਾਉਣੇ ਆ ਗੇੜੇ, ਤੇ ਆਪਾਂ ਕੋਸ਼ਿਸ਼ ਕਰਾਂਗੇ ਅੱਜ ਆਪਾਂ ਆਪਣੇ ਕਬੂਤਰ ਨੂੰ ਛੇਤੀ ਬਿਠਾਉਣ ਦੀ। ਤੇ ਆਓ ਪਹਿਲਾਂ ਤੁਹਾਨੂੰ ਨਸਲ ਚੈੱਕ ਕਰਾਉਂਦੇ ਆ। ਦੇਖੋ ਜੀ, ਇਹ ਆਪਣਾ ਕਬੂਤਰ ਖੱਟੀਆਂ ਅੱਖਾਂ ਦਾ। ਕੱਲ੍ਹ ਆਪਾਂ ਇਹਦਾ ਪੱਲਾ ਰੰਗਿਆ ਸੀ, ਯਾਨੀ ਕਿ ਕੱਛ ਰੰਗੀ ਸੀ, ਤੇ ਇਹਦੀ ਹਰੀ ਪੂਛ, ਹਰੀਆਂ ਬਗਲਾਂ ਕੀਤੀਆਂ ਹੋਈਆਂ, ਕਿਉਂਕਿ ਉੱਚਾ ਬਾਹਲਾ ਉੱਡਦਾ ਫਿਰ ਬਾਜੀ ਤੇ ਨਿਗਾਹ ਰਹਿੰਦੀ ਉਹ ਕਬੂਤਰ ਦੀ, ਬਾਹਲਾ ਉੱਚਾ ਉੱਡਦੇ ਵਾਲੇ ਉੱਡਣ ਵਾਲੇ ਦੀ ਫਿਰ ਰੰਗ ਵੱਧ ਹੀ ਲਾਉਣਾ ਪੈਂਦਾ। ਤੇ ਅੱਜ ਆਪਾਂ ਇਹਨੂੰ ਆਪਾਂ ਪਿੰਡ ਛੱਡਣਾ, ਟਾਈਮ ਸੱਤ ਵੱਜ ਚੁੱਕੇ ਆ ਤੇ ਚਾਲੀ ਐਮ ਐਲ ਪਾਣੀ ਆਪਾਂ ਇਹਨੂੰ ਦਿੱਤਾ ਦੇ, ਤੇ ਹੁਣ ਆਪਾਂ ਇਹਨੂੰ ਪਿੰਡ ਛੱਡਦੇ ਆ। ਤੇ ਵੀਰੇ ਆਪਾਂ ਉਦੋਂ ਬਾਅਦ ਸਾਰੀ ਵੀਡੀਓ ਪਾਵਾਂਗੇ ਆਪਾਂ ਕਬੂਤਰ ਨੂੰ ਕਿਵੇਂ ਸਾਂਭਣਾ ਕਿਵੇਂ ਨਹੀਂ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਆਉਣ ਨਵੀਂ ਆਉਣ ਵਾਲੀ ਪਹੁੰਚ ਸਕੇ। ਤੇ ਆਪਾਂ ਅੱਜ ਆਪਣੇ ਇਸ ਕਬੂਤਰ ਨੂੰ ਦੱਸਾਂਗੇ ਗੇੜਿਆਂ ਵਾਲੇ ਦਿਨ ਆਪਣੇ ਕਬੂਤਰ ਨੂੰ ਘਰੇ ਆਪਾਂ ਕਿਵੇਂ ਸਾਂਭਣਾ ਤੇ ਆਈ ਨੂੰ ਆਪਾਂ ਕੀ ਕੀ ਸਮਾਨ ਦੇਣਾ, ਕੀ ਕੀ ਨਹੀਂ ਦੇਣਾ, ਤੇ ਕੀ ਅੱਜ ਦਾ ਸਮਾਨ ਰਾਤ ਨੂੰ ਗੇੜਿਆਂ ਵਾਲੇ ਦਿਨ ਆਪਾਂ ਲਾਉਣਾ। ਤੇ ਉਸ ਤੋਂ ਬਾਅਦ ਆਪਾਂ ਅੱਠ ਤਰੀਕ ਤੋਂ ਆਪਣੇ ਕਬੂਤਰ ਨੂੰ ਸਾਂਭਣਾ ਸ਼ੁਰੂ ਕਰ ਦਾਂਗੇ। ਇਹਨੂੰ ਅੱਠ ਨੂੰ ਮਾੜਾ ਮੋਟਾ ਸਾਂਭਾਂਗੇ ਦਿਨੇ ਜਿਹੜਾ ਸਮਾਨ ਦੇਣਾ ਹੋਇਆ, ਤੇ ਰਾਤ ਨੂੰ। ਤੇ ਨੌ ਤਰੀਕ ਨੂੰ ਫਿਰ ਆਪਾਂ ਇੱਥੇ ਪੂਰੀ ਗੇਮ ਕਰਾਂਗੇ, ਤੇ ਦਸ ਤਰੀਕ ਨੂੰ ਫਿਰ ਆਪਾਂ ਛੱਡਾਂਗੇ ਇਹਨੂੰ ਬਾਜੀ। ਤੇ ਆਪਾਂ ਤੁਹਾਨੂੰ ਪੂਰੀ ਵੀਰੇ ਅਪਡੇਟ ਦੇਵਾਂਗੇ ਕਿ ਆਪਾਂ ਬਾਜੀ ਜਿੱਤੇ ਹਾਂ ਜਾਂ ਹਾਰੇ ਹਾਂ, ਜੋ ਵੀ ਹੋਇਆ ਸੱਚ ਦੱਸਾਂਗੇ। ਤੇ ਜਿਹੜਾ ਆਪਾਂ ਬਲੌਗ ਬਣਾਵਾਂਗੇ ਕੱਲ੍ਹ ਨੂੰ ਅੱਠ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ, ਤੇ ਆਪਾਂ ਗਿਆਰਾਂ ਤਰੀਕ ਨੂੰ ਆਪਾਂ ਉਹ ਬਲੌਗ ਪਾਵਾਂਗੇ ਵੀ ਆਪਾਂ ਬਾਜੀ ਜਿੱਤੇ ਹਾਂ ਜਾਂ ਹਾਰੇ ਹਾਂ। ਤੇ ਜੇ ਦਿਨ ਵਧੀਆ ਲੱਗੇ ਤਾਂ, ਪੂਰਾ ਦਿਨ ਵਧੀਆ ਲੱਗਾ ਗਰਮ, ਫੇਰ ਤਾਂ ਆਪਾਂ ਬਾਜੀ ਛੱਡਾਂਗੇ, ਤੇ ਜੇ ਦਿਨ ਰਿਹਾ ਠੰਡਾ ਫੇਰ ਨਹੀਂ ਛੱਡਣਾ, ਫੇਰ ਤਾਂ ਪਿੰਡ ਨਹੀਂ ਬਹਿੰਦਾ ਤੇ ਉੱਥੇ ਤਾਂ ਬਹਿਣਾ ਹੀ ਕੀ ਆ। ਤੇ ਆਓ ਫਿਰ ਹੁਣ ਆਪਾਂ ਇਹਨੂੰ ਦਿੰਦੇ ਹਾਂ ਛੱਡ। ਕਰੋ ਚੈੱਕ ਆਪਣੇ ਇਸ ਝੋਟੇ ਨੂੰ। ਲਓ ਵੀ ਆਪਾਂ ਦਿੱਤਾ ਇਹਨੂੰ ਛੱਡ, ਚਾਲੀ ਐਮ ਐਲ ਪਾਣੀ ਦਿੱਤਾ। ਕਨਾਲ ਆ ਪੱਠੀ, ਇਹ ਵੀ ਆਪਾਂ ਤਿਆਰ ਕਰਦੇ ਪਏ ਆ, ਇਹ ਵੀ ਛੱਡਾਂਗੇ ਅਗਲੀ ਬਾਜੀ ਤੇ। ਹਜੇ ਇਹਨੂੰ ਆਪਾਂ ਬਦਾਮ ਬਦੂਮ ਦੇਣੇ ਸ਼ੁਰੂ ਕੀਤੇ ਆ, ਦੋ ਕੁ ਦਿਨ ਹੀ ਹੋਏ ਆ। ਤੇ ਫਿਰ ਆਪਾਂ ਇਹ ਪੱਠੀ ਨੂੰ ਵੀ ਛੱਡਾਂਗੇ। ਤੇ ਆ ਗਿਆ ਆਪਣਾ ਕਬੂਤਰ। ਇਹਦਾ ਜਾਲ ਆਪਾਂ ਸੈੱਟ ਕਰਕੇ ਲਾ ਦਈਏ, ਇਹਨਾਂ ਨਸ਼ੀ ਨਿਕਲ ਜੇ। ਇਹਨੂੰ ਬਦਾਮ ਪਾਉਂਦੇ ਨੂੰ ਸ਼ੁਰੂ ਹਜੇ ਵੀਰੇ ਦੋ ਤਿੰਨ ਦਿਨ ਹੀ ਹੋਏ ਆ, ਤੇ ਇਹਨੂੰ ਵੀ ਆਪਾਂ ਅਗਲੀ ਬਾਜੀ ਲਈ ਤਿਆਰ ਕਰਾਂਗੇ।
ਤੇ ਕਬੂਤਰ ਆਪਣੇ ਦੇ ਆਪਾਂ ਰੰਗ ਤੇ ਆ ਦੋਨੇ ਬਗਲਾਂ ਤੇ ਹਰੀ ਪੂਛ ਕਰਤੀ ਆ ਤਾਂ ਕਿ ਉੱਚਾ ਬਾਹਲਾ ਉੱਡਦਾ ਉੱਤੇ ਪਤਾ ਲੱਗ ਜੇ, ਆਪਣੇ ਕਬੂਤਰ ਦੇ ਆਪਣੀ ਪਹਿਚਾਣ ਆਉਂਦੀ ਰਹੇ। ਤੇ ਹੋ ਗਿਆ ਆਪਣਾ ਕਬੂਤਰ। ਚਾਲੀ ਐਮ ਐਲ ਪਾਣੀ ਦੇ ਦਿੱਤਾ ਹੈ, ਤੋਤਾ ਵਿੱਚ ਆ ਗਏ। ਆਪਾਂ ਨੂੰ ਚਾਲੀ ਐਮ ਐਲ ਪਾਣੀ ਦਿੱਤਾ ਜੀ ਅੱਜ। ਤੇ ਜਦੋਂ ਆ ਕੇ ਬੈਠਾ, ਫਿਰ ਜਦੋਂ ਬਹਿ ਕੇ ਉਹ ਸਾਰੀ ਗੱਲਬਾਤ ਉਦੋਂ ਬਾਅਦ ਕਰਦੇ ਆਪਾਂ ਇਹਨੂੰ ਕਬੂਤਰ ਆਏ ਨੂੰ ਕਿਵੇਂ ਸਾਂਭਣਾ, ਕਿਵੇਂ ਨਹੀਂ, ਕੀ ਦੇਣਾ ਅੱਜ, ਕੀ ਨਹੀਂ, ਕਿਹੜੀ ਚੀਜ਼ ਅੱਜ ਆਪਾਂ ਦੇਣੀ ਆ ਤੇ ਕਿਹੜੀ ਚੀਜ਼ ਨਹੀਂ ਦੇਣੀ। ਤੇ ਉਸ ਤੋਂ ਬਾਅਦ ਰਾਤ ਨੂੰ ਆਪਾਂ ਇਹਨੂੰ ਕਿਹੜੀ ਚੀਜ਼ ਦੇਣੀ ਆ। ਤੇ ਸਾਰੇ ਵੀਰ ਬਸ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤਾਂ ਕਿ ਤੁਹਾਡੇ ਤੱਕ ਆਪਣੀ ਇੱਕ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਪਹੁੰਚ ਸਕੇ। ਤੇ ਆਪਾਂ ਤੁਹਾਨੂੰ ਸਾਰੀ ਬਾਜੀ ਦੀ ਤੇ ਘਰੇ ਗੇਮ, ਸਾਰੀ ਗੇਮ ਕਿਵੇਂ ਆਪਾਂ ਘਰੇ ਕਬੂਤਰ ਨੂੰ ਸਾਂਭਣਾ, ਕੀ ਸਮਾਨ ਲਾਉਣਾ, ਕੀ ਨਹੀਂ ਲਾਉਣਾ, ਸਾਰਾ ਕੁਝ ਦੱਸਾਂਗੇ ਵੀਰੇ, ਸੱਚ ਦੱਸਾਂਗੇ, ਝੂਠ ਨਹੀਂ ਮਾਰਦੇ ਕੋਈ ਵੀ। ਬਾਜੀ ਜਿੱਤਾਂਗੇ ਜਾਂ ਹਾਰਾਂਗੇ, ਚਲੋ ਉਹ ਤਾਂ ਆਪਣੀ ਕਿਸਮਤ ਆ, ਆਪਣੇ ਇਹ ਚੀਜ਼ ਦਾ ਕੋਈ ਦੁੱਖ ਨਹੀਂ, ਆਪਾਂ ਭਲਾ ਬਾਜੀ ਹਾਰ ਜਾਈਏ ਪਰ ਉੱਥੇ ਬਹਿ ਕੇ ਹਾਰ ਜਾਈਏ ਉਸ ਪਿੰਡ, ਭੱਜੇ ਨਾ। ਬਾਕੀ ਵੀਰੇ ਆਪਣੇ ਨਾਲ ਪਿੰਡ ਆ, ਡੇਢ ਕਿਲੋਮੀਟਰ ਵਾਟ 'ਤੇ ਆਪਣਾ ਪਿੰਡ ਆ, ਕੁਛ ਕਹਿ ਨਹੀਂ ਸਕਦੇ, ਪਿੰਡ ਵੀ ਆ ਸਕਦਾ, ਕਿਉਂਕਿ ਪਿੰਡ ਆਪਣਾ ਜਮਾਂ ਡੇਢ ਕਿਲੋਮੀਟਰ ਵਾਟ 'ਤੇ ਨਾਲ ਹੀ ਪਿੰਡ ਆ, ਇੱਧਰਲੀ ਸਾਈਡ ਪਿੰਡ ਆ, ਇੱਥੋਂ ਪਿੰਡ ਦੀਂਦਾ ਹੀ ਆ ਤਾਂ ਉਹ ਕੋਠੇ ਤੋਂ, ਅਤੇ ਡੇਢ ਕਿਲੋਮੀਟਰ ਵਾਟ 'ਤੇ ਪਿੰਡ ਆਪਣਾ। ਬਾਕੀ ਲੱਗ ਜੂ ਪਤਾ, ਕਿਸਮਤ ਦੀਆਂ ਖੇਡਾਂ ਨੇ ਵੀਰੇ ਸਾਰਿਆਂ ਨੂੰ, ਕੀ ਬਣਨਾ ਕੀ ਨਹੀਂ, ਆਪਾਂ ਬਾਜੀ ਜਿੱਤਦੇ ਹਾਂ ਜਾਂ ਹਾਰਦੇ ਹਾਂ, ਪਰ ਆਪਾਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਬੂਤਰ ਨੂੰ ਪੂਰਾ ਸਾਂਭਣ ਦੀ ਵਧੀਆ ਤਰੀਕੇ ਨਾਲ। ਬਾਕੀ ਮਿਹਨਤ ਕਰਨੀ ਆਪਣੇ ਵੱਸ, ਫਲ ਲਾਉਣਾ ਰੱਬ ਦੇ ਵੱਸ। ਬਾਕੀ ਮਿਹਨਤ ਕਰੋ ਯਾਰ, ਰੱਬ ਫਲ ਜ਼ਰੂਰ ਲਾਉਂਦਾ, ਤੁਹਾਡੀ ਮਿਹਨਤ ਨੂੰ ਰੱਬ ਫਲ ਜ਼ਰੂਰ ਲਾਊਗਾ। ਚਲੋ ਬਾਕੀ ਗੱਲਬਾਤ ਕਰਦੇ ਹਾਂ ਕਬੂਤਰ ਬਹਿਣ ਤੋਂ ਬਾਅਦ। ਤਾਂ ਹਾਂਜੀ, ਸੱਤ ਵਜੇ ਆਪਾਂ ਆਪਣਾ ਕਬੂਤਰ ਛੱਡਿਆ ਸੀ, ਟਾਈਮ ਹੋ ਗਿਆ ਇਸ ਟਾਈਮ ਗਿਆਰਾਂ, ਤੇ ਕਬੂਤਰ ਨੂੰ ਉੱਡਦੇ ਨੂੰ ਚਾਰ ਘੰਟੇ ਹੋ ਗਏ ਆ। ਤੇ ਹੁਣ ਆਪਾਂ ਆਪਣਾ ਕਬੂਤਰ ਨੂੰ ਬਿਠਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਆਪਾਂ ਬਾਹਲਾ ਪਿੰਡ 'ਚ ਜ਼ੋਰ ਨਹੀਂ ਲਾਉਣਾ, ਫਿਰ ਆਪਾਂ ਇਹਨੂੰ ਦਸ ਦਸ ਤਰੀਕ ਨੂੰ ਬਾਜੀ 'ਤੇ ਵੀ ਛੱਡਣਾ, ਤੇ ਇਸ ਕਰਕੇ ਆਪਾਂ ਆਪਣੇ ਇਸ ਕਬੂਤਰ ਨੂੰ ਬਿਠਾਉਣ ਦੀ ਕੋਸ਼ਿਸ਼ ਕਰਦੇ ਹਾਂ। ਆ ਜਾਂਦਾ ਕਬੂਤਰ ਆਪਣਾ, ਉੱਚਾ ਚੱਕਰ ਮਾਰਦਾ ਪਿਆ ਤਾਂ ਨੂੰ, ਫੇਰ ਚੱਕਰ ਮਾਰੂਗਾ ਤਾਂ ਨੂੰ। ਤੇ ਇਸ ਕਰਕੇ ਹੁਣ ਆਪਾਂ ਆਪਣੇ ਕਬੂਤਰ ਨੂੰ ਲਈਏ ਬਿਠਾ, ਤੇ ਬਾਕੀ ਗੱਲਬਾਤ ਆਪਾਂ ਆਪਣੇ ਕਬੂਤਰ ਨੂੰ ਬਿਠਾਉਣ ਤੋਂ ਬਾਅਦ ਕਰਦੇ ਹਾਂ ਵੀ ਅੱਜ ਕੀ ਸਮਾਨ ਦੇਣਾ ਆਪਾਂ, ਕੀ ਨਹੀਂ, ਕਿਵੇਂ ਸਾਂਭਣਾ, ਕਿਵੇਂ ਨਹੀਂ, ਕਿਵੇਂ ਕਿਹੜੀ ਚੀਜ਼ ਦੇਣੀ ਹੈ, ਕਿਹੜੀ ਚੀਜ਼ ਨਹੀਂ ਦੇਣੀ। ਤਾਂ ਹਾਂਜੀ, ਹੁਣ ਆਪਾਂ ਆਪਣੇ ਕਬੂਤਰ ਨੂੰ ਲੱਗੇ ਹਾਂ ਬਿਠਾਉਣ, ਤੇ ਵਿੱਚ ਆਪਣੇ ਕਬੂਤਰ ਦੋ ਹੋਰ ਉੱਡ ਗਏ ਸੀ। ਤੇ ਆ ਗਿਆ ਆਪਣਾ ਕਬੂਤਰ ਜਿਹੜਾ ਆਪਾਂ ਛੱਡਣਾ ਬਾਜੀ, ਤੇ ਆਪਾਂ ਟਾਈਮ ਨਾਲ ਲਈਏ ਬਿਠਾ, ਅੱਜ ਬਾਹਲਾ ਜ਼ੋਰ ਨਾ ਲਵਾਈਏ ਇਹਦਾ। ਤੇ ਕਬੂਤਰ ਦਿੱਤੇ ਆਪਾਂ ਥੱਲੇ ਛੱਡ। ਤੇ ਵੀਰੇ ਬਸ ਇੱਕ ਗਲਤੀ ਹੋ ਗਈ ਆਪਣੇ ਤੋਂ, ਆਪਣੇ ਤੋਂ ਇਹ ਛਤਰੀ ਤੇ ਨਹੀਂ ਲੱਗਾ, ਇਹ ਚੁਬਾਰੇ ਤੇ ਹੀ ਬਹਿੰਦਾ, ਇਹ ਛਤਰੀ ਤੇ ਨਹੀਂ ਬਹਿੰਦਾ ਕਬੂਤਰ, ਤੇ ਬਹਿੰਦਾ ਚੁਬਾਰੇ ਤੇ। ਤੇ ਆ ਗਿਆ ਸਾਹਮਣੇ ਕਬੂਤਰ ਆਪਣਾ, ਟਾਈਮ ਬਾਰਾਂ ਗਏ ਆ ਵੱਜ, ਤੇ ਆਪਾਂ ਆਪਣੇ ਇਸ ਕਬੂਤਰ ਨੂੰ ਲਈਏ ਬਿਠਾ, ਤੇ ਬਿਠਾ ਕੇ ਉਸ ਤੋਂ ਬਾਅਦ ਆਪਾਂ ਆਪਣੇ ਇਸ ਕਬੂਤਰ ਨੂੰ ਕਰਦੇ ਹਾਂ ਦੇਖਭਾਲ। ਤੁਹਾਨੂੰ ਦੱਸਦੇ ਹਾਂ ਅੱਜ ਸਾਰੀ ਗੇਮ ਕਿ ਗੇੜਿਆਂ ਵਾਲੇ ਦਿਨ ਆਪਾਂ ਕੀ ਕੀ ਕਰਨਾ, ਕਿਵੇਂ ਕਬੂਤਰ ਨੂੰ ਸਾਂਭਣਾ ਤੇ ਕੀ ਕੀ ਕਰਨਾ। ਤੇ ਉੱਧਰ ਇਹਦਾ ਪਿਓ ਵੀ ਲੱਗਾ ਪਿਆ ਧਮਾਲ ਪਾਉਣ ਖੁੱਡੇ 'ਚ। ਤੇ ਕਬੂਤਰ ਦਿੱਤੇ ਆਪਾਂ ਖੁੱਲ੍ਹੇ ਥੱਲੇ ਛੱਡ, ਤੇ ਆ ਗਿਆ ਕਬੂਤਰ ਬਗਲਾਂ ਵਾਲਾ ਸੂਰਜ ਦੇ ਕੋਲੇ, ਫੇਰ ਤਾਂਹ ਨੂੰ ਜਾਂਦਾ ਚੱਕਰ ਮਾਰ ਕੇ। ਚਲੋ ਕਬੂਤਰ ਖੁੱਲ੍ਹੇ ਛੱਡ ਦਿੰਦੇ ਆ, ਰਹਿਣ ਦਿੰਦੇ ਆ, ਆ ਜਾਊਗਾ ਛੇਤੀ। ਪਰ ਤਾਂਹ ਨੂੰ ਜਾਂਦਾ, ਫੇਰ ਚੱਕਰ ਮਾਰਦਾ ਹੈ ਸੂਰਜ ਕੋਲੇ, ਚੜ੍ਹ ਚੱਲਿਆ ਫੇਰ ਤਾਂ। ਇਹ ਪੂਰਾ ਜ਼ੋਰ ਮਾਰ ਕੇ ਬਹਿੰਦਾ ਜੀ, ਜੇ ਇਹਨੂੰ ਛੇਤੀ ਬਹਾਲ ਕੇ ਬਹਾਲ ਕੇ ਬਿਠਾਉਣ ਦੀ ਕੋਸ਼ਿਸ਼ ਕਰਨੀ ਪੈਂਦੀ, ਫੇਰ ਬਹਿੰਦਾ ਇਹ। ਆ ਗਿਆ, ਹੈ ਤਾਂ ਬਹੁਤ ਉੱਚਾ, ਫੇਰ ਵੀ ਆਪਾਂ ਥੋੜ੍ਹਾ ਜ਼ੂਮ ਕਰਦੇ ਪਏ ਵੀਡੀਓ। ਚੱਕਰ ਮਾਰ ਕੇ ਤਾਂਹ ਨੂੰ ਜਾਂਦਾ ਪਿਆ। ਚਲੋ ਬਾਕੀ ਗੱਲਬਾਤ ਇਹਦੇ ਬਹਿਣ ਤੋਂ ਬਾਅਦ ਕਰਦੇ ਹਾਂ ਆਪਾਂ, ਕਿ ਉਸ ਤੋਂ ਬਾਅਦ ਆਪਾਂ ਨੂੰ ਕਿਵੇਂ ਸਾਂਭਣਾ, ਕਿਵੇਂ ਨਹੀਂ, ਕੀ ਸਮਾਨ ਦੇਣਾ, ਕੀ ਨਹੀਂ ਦੇਣਾ, ਕਿਹੜੀ ਚੀਜ਼ ਅੱਜ ਇਹਨੂੰ ਪਾਉਣੀ, ਕਿਹੜੀ ਚੀਜ਼ ਨਹੀਂ ਪਾਉਣੀ। ਬਾਈ ਟਾਈਮ ਹੋ ਗਿਆ ਦੋ ਦਾ, ਤੇ ਗੇੜਿਆਂ ਵਾਲੇ ਦਿਨ ਵੀ ਆਪਣਾ ਇਹ ਕਬੂਤਰ ਨਹੀਂ ਬਹਿੰਦਾ ਪਿਆ। ਤੇ ਉੱਧਰੋਂ ਇੱਧਰੋਂ ਚੜ੍ਹਿਆ ਪੂਰਾ ਬੱਦਲ ਵੀ ਬਣ ਗਿਆ, ਹਨੇਰ ਦਾ ਮੌਸਮ ਹੋ ਗਿਆ ਪੂਰਾ। ਦੇਖੋ ਕਿਵੇਂ ਬੱਦਲ ਹਨੇਰ, ਤੇ ਕਬੂਤਰ ਆਪਣਾ ਆ ਗਿਆ। ਦੋ ਦਾ ਟਾਈਮ ਹੋ ਗਿਆ ਬਾਈ, ਤੇ ਵੇਖੋ ਹਜੇ ਵੀ ਥੱਪੇ ਮਾਰਦਾ ਪਿਆ, ਹਜੇ ਵੀ ਵੇਖੋ ਬਾਈ ਥੱਪੇ ਖੇਡੀ ਜਾਂਦਾ ਆ ਗਿਆ। ਕਬੂਤਰ ਵੀ ਆਪਾਂ ਥੱਲੇ ਛੱਡੇ ਹੋਏ ਆ ਬਾਈ, ਕਬੂਤਰ ਵੀ ਆਪਾਂ ਥੱਲੇ ਕੱਢੇ ਹੋਏ ਆ ਵੀ ਚੱਲ ਬਹਿ ਜੂ, ਪਰ ਉਹ ਚੜ੍ਹ ਚੱਲਿਆ ਫੇਰ ਚੱਕਰ ਮਾਰ ਕੇ ਤਾਂ। ਉੱਧਰੋਂ ਹਨੇਰ ਬੱਦਲ ਵੀਰੇ ਉੱਠ ਪਿਆ ਪੂਰਾ, ਕਬੂਤਰ ਫੇਰ ਆਪਣਾ ਤਾਂ ਚੜ੍ਹ ਚੱਲਿਆ ਚੱਕਰ ਮਾਰ ਕੇ। ਚਲੋ ਥੱਲੇ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਇੱਧਰ ਛੱਡੇ ਹੋਏ ਥੱਲੇ ਕਬੂਤਰ। ਆ ਜਾ ਭਰਾਵਾ ਥੱਲੇ। ਉੱਧਰੋਂ ਬੱਦਲ ਪੂਰਾ ਹਨੇਰ, ਇੱਧਰਲੀ ਸਾਈਡ ਹਨੇਰ ਵੀ ਚੜ੍ਹਿਆ ਵੀਰ। ਕਬੂਤਰ ਵੀ ਮਾਰ ਕੇ ਚੱਕਰ ਤਾਂ ਜਾਣ ਲੱਗ ਗਿਆ, ਆ ਗਿਆ, ਉਹ ਜਾਂਦਾ ਪਿਆ ਤਾਂਹ ਨੂੰ। ਆ ਜਾ ਪੁੱਤ ਆ ਜਾ, ਤਾਂਹ ਨੂੰ ਨਾ ਜਾ, ਹਨੇਰ ਬੜਾ ਉੱਠ ਪਿਆ, ਉੱਧਰੋਂ ਬੱਦਲ। ਟਾਈਮ ਦੋ ਦਾ ਹੋ ਗਿਆ, ਸੂਰਜ ਦੇ ਕੋਲੇ ਕਬੂਤਰ ਫੇਰ ਚੱਕਰ ਮਾਰ ਕੇ ਤਾਂ ਚੜ੍ਹੀ ਜਾਂਦਾ। ਤਾਂ ਹਾਂਜੀ ਬਾਈ, ਤਿੰਨ ਦਾ ਟਾਈਮ ਹੋ ਗਿਆ, ਆ ਗਿਆ ਆਪਣਾ ਕਬੂਤਰ। ਬਹੁਤ ਜ਼ੋਰ ਲਾਈ ਜਾਂਦੇ ਇਹਨੂੰ ਬਿਠਾਉਣ ਲਈ ਵੀ, ਤੇ ਪਰ ਵੀਰੇ ਨਹੀਂ ਬਹਿੰਦਾ ਪਿਆ, ਤਾਂਹ ਨੂੰ ਜਾਂਦਾ ਪਿਆ। ਪਿੰਡ ਅੱਜ ਇਹਦੇ ਗੇੜੇ ਆ।
ਬਈ ਅੱਜ ਕਬੂਤਰ ਦੇ ਪਿੰਡ ਗੇੜੇ ਆ ਤੇ ਗੇੜਿਆਂ ਵਾਲੇ ਦਿਨ ਵੀ ਨਹੀਂ ਇਹ ਘਰੇ ਬਹਿੰਦਾ ਪਿਆ। ਬਹੁਤ ਜ਼ੋਰ ਲਾਉਂਦਾ, ਅਸਮਾਨ ਨੂੰ ਹੀ ਜਾਂਦਾ। ਫੇਰ ਆਹ ਆ ਗਿਆ ਥੱਲੇ, ਮਾੜਾ ਜਿਹਾ ਥੱਲੇ ਆਉਂਦਾ ਫੇਰ ਤਾਂ ਚਲਿਆ ਜਾਂਦਾ। ਆਪਾਂ ਕਬੂਤਰ ਵੀ ਥੱਲੇ ਕੱਢੇ ਹੋਏ ਆ ਤੇ ਬਾਰਾਂ ਵਜੇ ਦੇ ਆਪਾਂ ਇਹਨੂੰ ਬਿਠਾਉਣ ਲੱਗੇ ਹੋਏ ਆ। ਆਹ ਆ ਗਿਆ ਜੀ ਕਬੂਤਰ ਆਪਣਾ, ਤਿੰਨ ਵੱਜ ਗਏ ਆ ਪੂਰੇ, ਪਰ ਬਹਿਣ ਦਾ ਨਾਂ ਨਹੀਂ ਲੈਂਦਾ ਪਿਆ। ਤੇ ਅੱਜ ਇਹਦੇ ਗੇੜੇ ਸੀ ਤੇ ਗੇੜਿਆਂ ਦੇ ਕਬੂਤਰ ਦਾ ਜ਼ੋਰ ਨਹੀਂ ਲਵਾਈਦਾ ਪਿੰਡ, ਆਪਾਂ ਕਈ ਵੀਰਾਂ ਤੋਂ ਸੁਣਿਆ ਤੇ ਆਪਾਂ ਆਖਿਆ ਚਲੋ ਆਪਾਂ ਜ਼ੋਰ ਨਹੀਂ ਲੱਗਣ ਦੇਣਾ ਤੇ ਆਪਾਂ ਗੇੜਿਆਂ ਵਾਲੇ ਦਿਨ ਕਬੂਤਰ ਨੂੰ ਬਿਠਾਉਂਦੇ ਪਏ ਆ। ਪਰ ਬਾਈ ਤਿੰਨ ਵੱਜ ਗਏ, ਕਿੱਥੇ ਬਹਿੰਦਾ ਪਿਆ। ਆਹ ਆਉਂਦਾ ਸਾਹਮਣੇ, ਬਹੁਤ ਜ਼ੋਰ ਲਾਈ ਜਾਂਦੇ ਬਿਠਾਉਣ ਨੂੰ ਬਾਈ। ਬਸ ਇੱਥੋਂ ਆ ਕੇ ਫੇਰ ਤਾਂ ਚਲਿਆ ਜਾਂਦਾ, ਇੱਥੇ ਥੱਲੇ ਆਉਂਦਾ, ਥੱਲੇ ਆ ਕੇ ਬਸ ਫੇਰ ਤਾਂ ਲਾ ਫੇਰ ਜਾਣ ਲੱਗ ਗਿਆ। ਤਾਂ ਆਹ ਦੇਖ ਲਓ ਤੁਹਾਡੇ ਸਾਹਮਣੇ ਬਹਿ ਚੱਲਿਆ ਸੀ ਨਾ, ਹੁਣ ਫੇਰ ਚੱਕਰ ਮਾਰਨ ਲੱਗ ਗਿਆ ਤਾਂ ਨੂੰ। ਬਹੁਤ ਬਾਹਲੀ ਤਗੜੀ ਨਸਲ ਆ ਬਾਈ, ਬਾਹਲੀ ਤਗੜੀ। ਦੇਖੋ ਹੁਣ ਫੇਰ ਤਾਂ ਨੂੰ ਚੜ੍ਹਦਾ ਜਾਂਦਾ ਮਾਰ ਕੇ ਚੱਕਰ। ਜਮਾਂ ਬਹਿ ਚੱਲਿਆ ਸੀ ਇਹ, ਚਵਾਰੇ ਤੇ ਬਹਿੰਦਾ, ਛਤਰੀ ਤੇ ਨਹੀਂ ਲੱਗਾ ਵੀਰੇ, ਤੇ ਜਮਾਂ ਬਹਿ ਚੱਲਿਆ ਸੀ ਤੇ ਹੁਣ ਫੇਰ ਚੱਕਰ ਮਾਰ ਕੇ ਤਾਂ ਚੜ੍ਹ ਚੱਲਿਆ। ਆ ਗਿਆ, ਚਲੋ ਆਪਾਂ ਇਹਨੂੰ ਬਿਠਾਉਂਦੇ ਹਾਂ ਫਿਰ ਨਰਮਾ ਵਾਲੇ ਨੂੰ। ਉਹ ਚੜ੍ਹ ਗਿਆ ਵੀਰੇ, ਫੇਰ ਆ ਗਿਆ। ਕਬੂਤਰ ਵੀ ਆਪਾਂ ਥੱਲੇ ਕੱਢੇ ਹੋਏ ਆ, ਪਰ ਫੇਰ ਵੀ ਬਹਿਣ ਦਾ ਨਾਂ ਨਹੀਂ ਲੈਂਦਾ ਪਿਆ ਇਹ। ਤਿੰਨ ਵਜੇ ਆ ਗਿਆ ਪੂਰੇ ਵੀਰੇ, ਸੱਤ ਵਜੇ ਦਾ ਛੱਡਿਆ ਹੋਇਆ। ਨਾਲੇ ਗੇੜਿਆਂ ਵਾਲੇ ਦਿਨ ਮੈਂ ਤੁਹਾਨੂੰ ਆਖਿਆ ਸੀ ਬਸ ਵੀ ਆਪਾਂ ਸੁਬਹ ਥੋੜ੍ਹਾ ਟਾਈਮ ਨਾਲ ਬਿਠਾਵਾਂਗੇ ਆਪਣੇ ਇਸ ਕਬੂਤਰ ਨੂੰ, ਪਰ ਕਿੱਥੇ ਬਹਿੰਦਾ ਇਹ। ਆ ਗਿਆ ਜੀ, ਤਿੰਨ ਵਜੇ ਆ ਗਿਆ ਸੱਤ ਤੋਂ। ਅੱਜ ਇਹਦੇ ਗੇੜੇ ਆ ਤੇ ਦਸ ਤਰੀਕ ਨੂੰ ਆਪਾਂ ਨੂੰ ਬਾਜੀ ਛੱਡਣਾ ਸੀਗਾ, ਸੱਤ ਤਰੀਕ ਅੱਜ, ਤੇ ਅੱਜ ਸੀਗੇ ਇਹਦੇ ਗੇੜੇ। ਆ ਆਉਂਦਾ ਸਾਹਮਣੇ ਕਬੂਤਰ ਆਪਣਾ। ਬਹਿ ਜਾ ਪੁੱਤਰਾ ਬਹਿ ਜਾ, ਆ ਜਾ, ਬਹੁਤ ਟਾਈਮ ਹੋ ਗਿਆ। ਆ ਜਾਂਦਾ ਜੀ ਆਪਣਾ ਤਾਂ ਬਾਈ। ਆ ਵੀ ਕਬੂਤਰ ਵਿਚਾਰਾ ਹੰਭਿਆ ਪਿਆ, ਉਹਨੂੰ ਬਿਠਾਉਣ ਦੇ ਚੱਕਰਾਂ 'ਚ ਇਹ ਵੀ ਵਿਚਾਰਾ ਹੰਭਿਆ ਪਿਆ ਪੂਰਾ। ਮਾੜਾ ਥੱਲੇ ਆਉਂਦਾ ਫੇਰ ਤਾਂ ਚਲਿਆ ਜਾਂਦਾ, ਹੁਣ ਫੇਰ ਤਾਂ ਚੜ੍ਹ ਚੱਲਿਆ। ਤੇ ਆਪਣਾ ਕਬੂਤਰ ਵਿਚਾਰਾ ਹੰਭਿਆ ਪਿਆ। ਬਾਕੀ ਕਬੂਤਰ ਆਪਾਂ ਥੱਲੇ ਕੱਢੇ, ਬਾਕੀ ਆਪਾਂ ਕੱਢ ਦੇਣੇ ਪਏ ਨਾ ਉੱਡ ਜਾਣ। ਤੇ ਉਹ ਦੇਖ ਲਓ ਫੇਰ ਤਾਂ ਚੜ੍ਹ ਚੱਲਿਆ। ਟਾਈਮ ਤਿੰਨ ਸਵਾ ਤਿੰਨ ਦਾ ਹੋ ਚੱਲਿਆ ਜੀ। ਮਾੜਾ ਜਿਹਾ ਥੱਲੇ ਆਉਂਦਾ ਬਸ ਫੇਰ ਤਾਂ ਨੂੰ। ਹੁਣ ਆਹ ਆ ਗਿਆ ਸਾਹਮਣੇ।
ਆ ਗਿਆ ਜੀ ਆਪਣਾ ਉਹ ਕਬੂਤਰ ਵਿਚਾਰਾ ਹੰਭਿਆ ਪਿਆ। ਹੋਰ ਆਪਾਂ ਤਾਂ ਨਹੀਂ ਕੱਢਦੇ ਵੀ ਕਿਤੇ ਦੂਜੇ ਨਾ ਉੱਡ ਜਾਣ, ਮੁੜ ਕੇ ਇਹਨਾਂ ਨੇ ਬਹਿਣਾ ਨਹੀਂ। ਹੁਣ ਆਹ ਆ ਗਿਆ ਕਬੂਤਰ ਆਪਣਾ ਫੇਰ ਥੱਲੇ। ਬਹਿ ਜਾ ਕਰਮਾਂ ਵਾਲਿਆ। ਚਲੋ ਆਪਾਂ ਬਿਠਾਉਂਦੇ ਇਹਨੂੰ। ਆਹ ਆਉਂਦਾ ਸਾਹਮਣੇ, ਆਹ ਆ ਗਿਆ ਜੀ, ਆਹ ਆਉਂਦਾ ਜੀ ਸਾਹਮਣੇ। ਆ ਜਾ, ਆ ਜਾ ਪੁੱਤਰ, ਆ ਜਾ, ਬਹੁਤ ਟਾਈਮ ਹੋ ਗਿਆ, ਸਵਾ ਤਿੰਨ ਹੋ ਗਏ ਹੁਣ ਤਾਂ, ਹੁਣ ਤਾਂ ਆ ਜਾ। ਇੱਧਰ ਗਿਆ, ਜਮਾਂ ਬਹਿਣ ਤੇ ਆ ਗਿਆ ਸੀ, ਫੇਰ ਚੜ੍ਹ ਚੱਲਿਆ। ਲੈ ਭਰਾਵਾ ਆ ਜਾ, ਸਵਾ ਤਿੰਨ ਹੋ ਗਿਆ ਮੇਰਾ ਵੀਰ, ਆ ਜਾ। ਆ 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 ਜਾ ਪੁੱਤ, ਸਵਾ ਤਿੰਨ ਹੋ ਗਏ ਆ, ਆ ਜਾ, ਬਹੁਤ ਟਾਈਮ ਹੋ ਗਿਆ। ਗੇੜਿਆਂ ਵਾਲੇ ਦਿਨ ਤਾਂ ਕਬੂਤਰ ਨੂੰ ਦੋ ਢਾਈ ਤਿੰਨ ਘੰਟੇ ਉਡਾਈਦਾ, ਤੂੰ ਤਾਂ ਪਤੰਦਰਾ ਬਹਾਉਣ ਤੇ ਵੀ ਨਹੀਂ ਬਹਿੰਦਾ। ਆ ਜਾ ਪੁੱਤਰਾ, ਆ ਜਾ। ਆ ਆ ਆ ਆ ਆ ਆ ਆ ਆ। ਦੇਖੋ ਜੀ ਕਿੱਥੇ ਬਹਿੰਦਾ ਇਹ। ਮੈਂ ਤਾਂ ਪੂਰੀ ਵਾਹ ਲਾਈ ਜਾਂਦਾ ਥੱਲੇ ਬਹਾਉਣ ਤੇ ਨੂੰ, ਪਰ ਇਹ ਬਹਿੰਦਾ ਨਹੀਂ ਪਿਆ। ਆ ਆ ਗਿਆ ਜੀ ਕਬੂਤਰ ਆਪਣਾ, ਆ ਗਿਆ। ਹੁਣ ਬੈਠਾ ਜੀ ਆਪਣਾ ਕਬੂਤਰ। ਚਲੋ ਆਪਾਂ ਇਹਨੂੰ ਥੱਲੇ ਤਾਰਦੇ ਹਾਂ। ਦੇਖ ਲਓ ਤਿੰਨ ਗਏ ਆ ਵੱਜ ਤੇ ਹਜੇ ਤੱਕ ਵੀ ਗੁੜਕਦਾ ਪਿਆ ਉੱਤੇ, ਤੇ ਭੋਰਾ ਚੁੰਝ ਨਹੀਂ ਟੱਡੀ ਇਹਨੇ। ਆਹ ਵੇਖੋ ਜੀ, ਕੋਈ ਚੁੰਝ ਨਹੀਂ ਟੱਡੀ ਉੱਤੇ, ਹਜੇ ਵੀ ਗੁੜਕੀ ਜਾਂਦਾ। ਦੱਸੋ ਉਹਨੂੰ ਕੋਈ ਹੈਗਾ ਫਰਕ ਵਾਸਤਾ ਵੀ ਮੈਂ ਤਿੰਨ ਵਜੇ ਤੱਕ ਉੱਡਿਆ। ਤੇ ਪਰਲਾ ਪਰਲਾ ਨਾਲ ਉਡਾਇਆ ਵੀ ਨਹੀਂ, ਚੁੰਝ ਟੱਡੀ ਫਿਰਦਾ। ਉਹਨੂੰ ਤਾਂ ਆਪਾਂ ਉਡਾਇਆ ਵੀ ਨਹੀਂ, ਉਹ ਚੁੰਝ ਵੀ ਟੱਡੀ ਫਿਰਦਾ। ਦੇਖੋ ਜਿਹੜਾ ਕਬੂਤਰ ਆਪਾਂ ਬਹਾਉਣ ਨੂੰ ਰੱਖਿਆ ਸੀ ਉਹ ਚੁੰਝ ਟੱਡੀ ਫਿਰਦਾ, ਤੇ ਜਿਹੜਾ ਕਬੂਤਰ ਤਿੰਨ ਵਜੇ ਤੱਕ ਉੱਡਿਆ ਉਹਨੂੰ ਕੋਈ ਵਾਸਤਾ ਨਹੀਂ। ਚਲੋ ਖੁੱਡੇ, ਚੱਲ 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 ਚੱਲ। ਆਹ ਕਬੂਤਰ ਆ ਜੀ ਆਪਣਾ ਤਿੰਨ ਵਜੇ ਤੱਕ ਉੱਡਿਆ।
ਕਰੋ ਨਸਲ ਚੈੱਕ, ਇਹ ਨਸਲ ਆ, ਇਹਨੇ ਟੱਡੀ ਚੁੰਝ। ਤੇ ਉਹ ਦੇਖੋ ਜਿਹੜਾ ਆਪਾਂ ਵੈਸੇ ਭੜਕਾਉਂਦੇ ਸੀ ਉਹ ਚੁੰਝ ਟੱਡੀ ਫਿਰਦਾ, ਘਰ ਕੀ ਜਾਂਦਾ। ਤੇ ਜਿਹੜਾ ਕਬੂਤਰ ਆਪਾਂ ਉਡਾਇਆ ਸੀ ਸਵੇਰ ਦਾ ਸੱਤ ਵਜੇ ਦਾ ਛੱਡਿਆ ਸੀ, ਆ ਗਿਆ ਥੱਲੇ ਤਿੰਨ ਵਜੇ ਤੱਕ ਉੱਡਿਆ ਤੇ ਉਹ ਭੂਰਾ ਚੁੰਝ ਨਹੀਂ ਟੱਡਦਾ ਪਿਆ, ਹੁਣ ਚੁੰਝ ਨਹੀਂ ਟੱਡੀ। ਤੇ ਬਈ ਹੁਣ ਆਪਾਂ ਇਹਦੇ ਮਾਰਦੇ ਹਾਂ ਸੰਘ 'ਚ ਬੱਤੀ। ਉਸ ਤੋਂ ਬਾਅਦ ਇਹਨੂੰ ਆਪਾਂ ਅੱਧੇ ਘੰਟੇ ਬਾਅਦ ਰੱਖਾਂਗੇ ਪਾਣੀ, ਫਿਰ ਉਹ ਤੋਂ ਬਾਅਦ ਪਾਣੀ ਕਿਉਂ ਖਿੱਚ ਕੇ ਉਹ ਤੋਂ ਬਾਅਦ ਰੱਖਾਂਗੇ ਆਪਾਂ ਬਦਾਮ। ਫਿਰ ਬਾਕੀ ਗੇਮ ਤੁਹਾਨੂੰ ਦੱਸਦੇ ਹਾਂ ਸਾਰੀ ਰਾਤ ਤੱਕ ਵੀ ਹੋਰ ਆਪਾਂ ਕੀ ਕੀ ਕਰਨਾ ਤੇ ਕੀ ਕੀ ਗੇਮ ਵਰਤਣੀ ਆ। ਤਾਂ ਹਾਂਜੀ ਬਈ, ਆਪਾਂ ਆਪਣੇ ਕਬੂਤਰ ਦੇ ਸੰਘ 'ਚ ਬੱਤੀ ਦਿੱਤੀ ਆ ਮਾਰ। ਤਾਂ ਹੁਣ ਆਪਾਂ ਇਹਨੂੰ ਅੱਧੇ ਘੰਟੇ ਬਾਅਦ ਰੱਖਾਂਗੇ ਪਾਣੀ, ਫਿਰ ਉਸ ਤੋਂ ਬਾਅਦ ਇਹਨੂੰ ਰੱਖਦੇ ਆਪਾਂ ਗਿਰੀਆਂ। ਤੇ ਤੁਹਾਨੂੰ ਅੱਜ ਆਪਾਂ ਸਾਰੀ ਵੀਡੀਓ 'ਚ ਦੱਸਾਂਗੇ ਕਿ ਗੇੜਿਆਂ ਵਾਲੇ ਦਿਨ ਆਪਾਂ ਕੀ ਕੀ ਕਬੂਤਰ ਨੂੰ ਦੇਣਾ, ਕਿਵੇਂ ਸਾਂਭਣਾ, ਹੋਰ ਕਿਹੜੀ ਚੀਜ਼ ਨਹੀਂ ਦੇਣੀ। ਆਪਾਂ ਗੇੜਿਆਂ ਵਾਲੇ ਦਿਨ ਇਹਨੂੰ ਕਣਕ ਨਹੀਂ ਦੇਣੀ, ਛਿਲਕੇ ਵਾਲੀ ਚੀਜ਼ ਨਹੀਂ ਦੇਣੀ ਵੀਰੇ। ਨਸਲ ਚੈੱਕ ਕਰੋ, ਮਸਾਂ ਬਿਠਾਇਆ ਇਹ, ਜਦੋਂ ਉੱਡਦਾ ਬਸ ਦਿਨ ਨੂੰ ਹੀ ਜਾਂਦਾ ਸਾਰੀ ਸਾਰੀ ਦਿਹਾੜੀ। ਤੇ ਬਾਜੀ ਤੇ ਦੇਖੋ ਕੀ ਕਰਦਾ, ਜੇ ਤਾਂ ਦਿਨ ਵਧੀਆ ਰਿਹਾ ਸਾਫ਼ ਫੇਰ ਤਾਂ ਆਪਾਂ ਬਾਜੀ ਤੇ ਛੱਡਾਂਗੇ ਵੀਰੇ, ਤੇ ਜੇ ਦਿਨ ਕੱਚਾ ਰਿਹਾ ਫੇਰ ਨਹੀਂ ਆਪਾਂ ਛੱਡਦੇ, ਫੇਰ ਤਾਂ ਘਰੇ ਨਹੀਂ ਬਹਿੰਦਾ ਤੇ ਉੱਥੇ ਕਿੱਥੇ ਬਹਿਣਾ ਇਹਨੇ। ਅਜੇ ਵੀ ਛਾਲਾਂ ਮਾਰਦਾ ਪੂਰੀਆਂ ਇਹ, ਨਸਲ ਆ ਇਹ ਨਸਲ। ਤੇ ਆਪਣੇ ਚੈਨਲ ਨੂੰ ਕਰ ਲਓ ਵੀਰੇ ਸਬਸਕ੍ਰਾਈਬਰ, ਤੁਹਾਨੂੰ ਸਾਰੀ ਆਪਾਂ ਵੀਡੀਓ ਦੱਸ ਦੱਸਿਆ ਤੁਹਾਡੇ ਤੱਕ ਆਪਣੀ ਹਰ ਇੱਕ ਜਿਹੜੀ ਵੀਡੀਓ ਪਹੁੰਚ ਜਾ ਕਰੇ ਤੇ ਤੁਹਾਨੂੰ ਆਪਾਂ ਹਰ ਇੱਕ ਗੱਲਬਾਤ ਦੱਸਿਆ ਕਰਾਂਗੇ, ਕਿਵੇਂ ਕਬੂਤਰ ਨੂੰ ਸਾਂਭਣਾ, ਕਿਵੇਂ ਕਬੂਤਰ ਨੂੰ ਉਡਾਉਣਾ ਤੇ ਕਿਵੇਂ ਕਬੂਤਰ ਉੱਡੂਗਾ, ਕਿਵੇਂ ਕਬੂਤਰ ਸਾਂਭਣੇ ਆ। ਤੇ ਹੁਣ ਆਪਾਂ ਆਪਣੇ ਕਬੂਤਰ ਨੂੰ ਰੱਖਣ ਲੱਗੇ ਹਾਂ ਪਾਣੀ, ਅੱਧਾ ਘੰਟਾ ਹੋ ਗਿਆ ਇਹਨੂੰ ਬੈਠੇ ਨੂੰ, ਰੈਸਟ ਲੈਂਦੇ ਨੂੰ। ਤੇ ਹੁਣ ਪਾਣੀ ਦਈਏ ਰੱਖ। ਲੈ ਵੀ ਚੋਬਰਾ ਪੀ ਲਾ ਪਾਣੀ। ਦੇਖ ਲਓ ਬਈ ਹਜੇ ਪਾਣੀ ਵੀ ਨਹੀਂ ਪੀਂਦਾ, ਪਾਣੀ ਹਲੇ ਝਾਕਦਾ ਵੀ ਨਹੀਂ ਪਿਆ। ਸੱਤ ਤੋਂ ਤਿੰਨ ਵਜੇ ਤੱਕ ਉੱਡ ਗਿਆ ਤੇ ਛੇਤੀ ਪਾਣੀ ਵੱਲ ਮੂੰਹ ਨਹੀਂ ਕੀਤਾ ਨੇ ਕਬੂਤਰ ਨੇ। ਤੇ ਨਹੀਂ ਆਮ ਕਬੂਤਰ ਇੰਨਾ ਟਾਈਮ ਉੱਡਿਆ ਤੇ ਦਵਾ ਦਵ ਪਾਣੀ ਨੂੰ ਡਿੱਗਦਾ। ਚਲੋ ਇਹਦੀ ਮਰਜ਼ੀ, ਜਦੋਂ ਉਹਨੇ ਪੀਣਾ ਪਾਣੀ ਪੀ ਲੂਗਾ। ਫਿਰ ਉਦੋਂ ਬਾਅਦ ਚ ਵੀ ਇਹਨੂੰ ਰੱਖਦੇ ਹਾਂ ਆਪਾਂ ਬਦਾਮ। ਬਾਕੀ ਗੱਲਬਾਤ ਕਰਦੇ ਹਾਂ ਆਪਾਂ ਬਦਾਮ ਰੱਖਣ ਲੱਗੇ। ਚੱਲ ਵੀ ਚੋਬਰਾ ਪੀ ਲਈ ਪਾਣੀ ਫਿਰ। ਹਾਂਜੀ, ਹੁਣ ਆਪਾਂ ਆਪਣੇ ਕਬੂਤਰ ਨੂੰ ਗਿਰੀਆਂ ਦਿੱਤੀਆਂ ਰੱਖ, ਜਿੰਨੀਆਂ ਅੱਜ ਇਹ ਖਾ ਸਕਦਾ ਉਨੀਆਂ ਆਪਾਂ ਇਹਨੂੰ ਗਿਰੀਆਂ ਪਾਵਾਂਗੇ। ਦਸ ਗਿਰੀਆਂ ਆਪਾਂ ਕੱਟ ਕੇ ਦਿੱਤੀਆਂ ਰੱਖ, ਦਸ ਇਹਨੂੰ ਰੱਖਾਂਗੇ ਹੋਰ ਜਦੋਂ ਇਹ ਚੁੱਗ ਗਿਆ। ਤੇ ਅੱਜ ਆਪਾਂ ਇਹਨੂੰ ਕਣਕ ਨਹੀਂ ਪਾਉਣੀ, ਕੋਈ ਛਿਲਕੇ ਵਾਲੀ ਚੀਜ਼ ਨਹੀਂ ਪਾਉਣੀ। ਬਦਾਮ ਵੀ ਆਪਾਂ ਛਿੱਲ ਕੇ ਕੱਟ ਕੇ ਪਾ ਤੇ, ਉਹ ਤਾਂ ਚਲੋ ਆਪਾਂ ਪਹਿਲਾਂ ਵੀ ਛਿੱਲ ਕੇ ਕੱਟ ਕੇ ਹੀ ਪਾਉਂਦੇ ਹਾਂ। ਤੇ ਅੱਜ ਆਪਾਂ ਹੋਰ ਇਹਨੂੰ ਕੋਈ ਛਿਲਕੇ ਵਾਲੀ ਜਾਂ ਕਣਕ ਵਗੈਰਾ ਨਹੀਂ ਪਾਉਣੀ, ਕੱਲੀਆਂ ਗਿਰੀਆਂ 'ਤੇ ਹੀ ਰੱਖਾਂਗੇ, ਜਿੰਨੀਆਂ ਖਾ ਗਿਆ ਖਾ ਗਿਆ। ਤੇ ਅੱਜ ਗੇੜਿਆਂ ਵਾਲੇ ਦਿਨ ਸੀ ਇਹਦਾ, ਫਿਰ ਅੱਠ ਤਰੀਕ ਨੂੰ ਸਾਂਭਾਂਗੇ, ਨੌ ਨੂੰ ਸਾਂਭਾਂਗੇ, ਦਸ ਨੂੰ ਬਾਜੀ ਛੱਡਾਂਗੇ। ਉਹ ਬਲੌਗ ਵੀ ਆਪਾਂ ਗਿਆਰਾਂ ਤਰੀਕ ਨੂੰ ਪਾਵਾਂਗੇ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਕੋਲੇ ਬਾਜੀ ਵਾਲਾ ਬਲੌਗ ਤੇ ਘਰੇ ਸਾਂਭਣ ਵਾਲੇ ਬਲੌਗ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਤਾਂ ਹਾਂਜੀ, ਟਾਈਮ ਵੱਜ ਗਿਆ ਰਾਤ ਦੇ ਨੌ ਤੇ ਹੁਣ ਆਪਾਂ ਕਬੂਤਰਾਂ ਨੂੰ ਆਪਣੇ ਕਬੂਤਰ ਨੂੰ ਲੱਗੇ ਹਾਂ ਲਾਉਣ ਹੜਰ ਦਾ ਜਲਾਬ। ਤੇ ਵੀਰੇ ਆਪਾਂ ਇੱਕ ਗਲਾਸੀ 'ਚ ਭਿਉਂਤਾ ਸੀਗਾ, ਇੱਕ ਚੁੰਡੀ ਕੱਚ ਦੀ ਗਲਾਸੀ 'ਚ। ਤਾਂ ਆਪਾਂ ਇਹਨੂੰ ਕੱਪੜ ਛਾਣ ਕਰਕੇ ਤੇ ਦਸ ਐਮ ਐਲ ਕੱਢ ਕੇ ਇਹਦੇ ਵਿੱਚੋਂ ਦਸ ਐਮ ਐਲ ਕੱਢ ਲਿਆ ਤੇ ਸਿਰੰਜ ਇਹਦੇ ਵਿੱਚ ਪਾ ਲਿਆ ਸੀ ਤੇ ਇਹਦੇ ਵਿੱਚ ਆਪਾਂ ਸੱਤਰ ਐਮ ਐਲ ਪਾਣੀ ਹੋਰ ਮਿਲਾਇਆ ਵੀਰੇ। ਯਾਨੀ ਕਿ ਆਪਾਂ ਇੱਕ ਸਿਰੰਜ ਭਰ ਲਈ ਆ ਸੱਤਰ ਐਮ ਐਲ ਪਾਣੀ ਮਿਲਾ ਕੇ। ਤਾਂ ਆਪਾਂ ਇਹਨੂੰ ਪੂਰਾ ਪਤਲਾ ਲਿਆ ਕਰ। ਤੇ ਹੁਣ ਆਪਾਂ ਇਹ ਆਪਣੇ ਇੱਕ ਕਬੂਤਰ ਨੂੰ ਲਾਵਾਂਗੇ, ਆਪਣੇ ਇਸ ਕਬੂਤਰ ਨੂੰ ਹੜਰ ਦਾ ਜਲਾਬ। ਤੇ ਬਾਕੀ ਵੀਰੇ ਆਪਾਂ ਕੱਲ੍ਹ ਨੂੰ ਤਰੀਕ ਅੱਠ, ਅੱਠ ਤੇ ਨੌ ਤਰੀਕ ਨੂੰ ਆਪਾਂ ਕਬੂਤਰ ਆਪਣਾ ਘਰੇ ਸਾਂਭਾਂਗੇ ਤੇ ਦਸ ਤਰੀਕ ਨੂੰ ਛੱਡਾਂਗੇ ਬਾਜੀ। ਤੇ ਉਸ ਤੇ ਸਾਂਭਣ ਦੀ ਤੇ ਕਬੂਤਰ ਸਾਫ਼ ਕਰਨ ਦੀ ਆਪਾਂ ਵੀਡੀਓ ਸਾਰੀ ਬਣਾਵਾਂਗੇ ਏ ਤੋਂ ਜ਼ੈਡ ਤੱਕਰ ਤੇ ਬਾਜੀ ਛੱਡਣ ਤੱਕਰ ਵੀ ਆਪਾਂ ਦੱਸਾਂਗੇ ਆਪਾਂ ਬਾਜੀ ਜਿੱਤੇ ਜਾਂ ਹਾਰੇ, ਸਾਰੇ ਜੀ ਆਪਾਂ ਕੱਲੀ ਕੱਲੀ ਸੱਚ ਦੱਸਾਂਗੇ। ਤੇ ਤਾਂ ਇਸ ਕਰਕੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤਾਂ ਕਿ ਤੁਹਾਡੇ ਤੱਕ ਆਪਣੀ ਉਹ ਨਵੀਂ ਆਉਣ ਵਾਲੀ ਵੀਡੀਓ ਪਹੁੰਚ ਪਹੁੰਚ ਸਕੇ। ਆਪਾਂ ਉਹ ਗਿਆਰਾਂ ਤਰੀਕ ਨੂੰ ਪਾਵਾਂਗੇ, ਦਿਨ ਸੋਮਵਾਰ। ਤੇ ਤਿੰਨ ਦਿਨ ਆਪਾਂ ਨੂੰ ਵੀਡੀਓ ਬਣਾਉਣ ਤੇ ਲੱਗਣਗੇ। ਕੱਲ੍ਹ ਤੋਂ ਆਪਾਂ ਕਬੂਤਰ ਸਾਂਭਣਾ ਸ਼ੁਰੂ ਕਰਨਾ ਵਾ। ਕੱਲ੍ਹ ਤੋਂ ਆਪਾਂ ਮਾੜਾ ਮੋਟਾ ਕਬੂਤਰ ਸਾਂਭਣਾ, ਪਰਸੋਂ ਨੌ ਤਰੀਕ ਨੂੰ ਪੂਰਾ ਕਬੂਤਰ ਸਾਂਭਾਂਗੇ ਬਾਈ, ਪੂਰੀ ਗੇਮ ਲਾਵਾਂਗੇ। ਤੇ ਆਪਣੀ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤੱਕ ਆਪਣੀ ਉਹ ਵੀਡੀਓ ਪਹੁੰਚ ਸਕੇ। ਤੇ ਹੁਣ ਆਪਾਂ ਆਪਣੇ ਕਬੂਤਰ ਨੂੰ ਇਹ ਲਾ ਦੇਣਾ ਵੀਹ ਐਮ ਐਲ ਪਾਣੀ, ਯਾਨੀ ਕਿ ਜਲਾਬ ਹੜਰ ਦਾ। ਤੇ ਆਪਾਂ ਦਸ ਵਜੇ ਭਿਉਂਤਾ ਸੀ ਇਹ ਸੁਬਾਹ ਤੇ ਫਰਿੱਜ 'ਚ ਰੱਖਿਆ ਸੀ ਤੇ ਹੁਣ ਅੱਧਾ ਘੰਟਾ ਹੋ ਗਿਆ ਸੀ ਫਰਿੱਜ 'ਚੋਂ ਬਾਹਰ ਕੱਢੇ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਲਿਆ ਸੀ ਰਲਾ, ਪਤਲਾ ਲਿਆ ਕਰ, ਦਸ ਐਮ ਐਲ ਪਾਇਆ ਸੀ ਇਹਦੇ ਵਿੱਚ ਤੇ ਇਹਦੇ ਹੁਣ ਵਿੱਚ ਪਾਇਆ ਸੱਤਰ ਐਮ ਐਲ ਪਾਣੀ। ਤੇ ਆਪਾਂ ਆਪਣੇ ਕਬੂਤਰ ਨੂੰ ਲੱਗੇ ਹਾਂ ਲਾਉਣ। ਤੇ ਅੱਜ ਦੇ ਬਲੌਗ ਵਿੱਚ ਸਿਰਫ ਇੰਨਾ ਹੀ। ਜਲਦੀ ਮਿਲਦੇ ਹਾਂ ਹੋਰ ਹੋਰ ਇੱਕ ਨਵੇਂ ਬਲੌਗ ਵਿੱਚ। ਤਦ ਤੱਕ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਤੇ ਤਦ ਤੱਕ ਲਈ ਰੱਬ ਰਾਖਾ।